ਮੰਦਰ ਮਸੀਤ 'ਚ ਜਾਂਦਾ ਆ, ਕਿਸੇ ਨਾਲ ਜਾਂਦਾ ਆ, ਤਾਂ ਉੱਥੇ ਵੈਸੇ ਤੇ ਆਮ ਮੱਥਾ ਨਹੀਂ ਟੇਕਣਾ ਚਾਹੀਦਾ, ਕਿਉਂਕਿ ਇਹ ਸਾਡਾ ਬੁੱਤ ਪ੍ਰਸਤੀ ਨੂੰ ਅਸੀਂ ਨਹੀਂ ਮੰਨਦੇ ਕੋਈ ਕਹਿੰਦੇ ਨਾ। ਪਰ ਮਸਜਿਦ ਦੇ ਵਿੱਚ ਵੀ ਤਾਂ ਕੋਈ ਬੁੱਤ ਨਹੀਂ ਹੁੰਦੇ, ਉੱਥੇ ਵੀ ਉਹ ਆਪਣਾ ਨਮਾਜ਼ ਪੜ੍ਹਦੇ ਨੇ। ਤਾਂ ਕਹਿਣ ਦਾ ਭਾਵ ਹੈ ਕਿ ਵਾਸਤਵ ਵਿੱਚ ਗੁਰਮਤਿ ਦੇ ਮੁਤਾਬਕ ਤੇ ਨਾ ਤੇ ਗੁਰਦੁਆਰੇ ਨੂੰ ਬਾਹਰੋਂ ਇੱਟਾਂ ਨੂੰ ਇੱਟਾਂ ਨੂੰ ਮੱਥਾ ਟੇਕਣਾ ਚਾਹੀਦਾ ਤੇ ਨਾ ਹੀ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਚਾਹੀਦਾ, ਤੇ ਜਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਲੜ ਲੱਗੇ ਹੋਏ ਨੇ ਗੁਰਮੁਖ, ਉਹਨਾਂ ਮੱਥਾ ਟੇਕਣਾ ਚਾਹੀਦਾ। ਤੇ ਮਸੀਤ ਜਾ ਕੇ ਇੱਟਾਂ ਨੂੰ ਮੱਥਾ ਥੋੜ੍ਹਾ ਟੇਕਣਾ, ਉਹਦੇ ਨਾਲ ਜਾਓ ਸਿਰਫ ਆਪਣੇ ਤੁਹਾਡੇ ਦੋਸਤ ਉਹਨਾਂ ਨੂੰ ਇਹ ਨਾ ਵੀ ਅਸੀਂ ਪ੍ਰੇਮ ਨਾਲ ਲਿਆਂਦਾ, ਤੁਸੀਂ ਨਮਸਕਾਰ ਕਰ ਦਿਓ ਉੱਥੇ, ਉਹਦੇ ਨਾਲ ਗੁਰੂ ਸਾਹਿਬ ਕੋਈ ਨਾਰਾਜ਼ ਨਹੀਂ ਹੁੰਦੇ, ਕਿਉਂਕਿ ਉਹ ਵਿਚਾਰਿਆਂ ਦਾ ਦਿਲ ਨਾ ਟੁੱਟੇ ਕਿ ਮੈਂ ਦੇਖੋ ਜੇ ਪ੍ਰੇਮ ਨਾਲ ਮੈਂ ਜਦੋਂ ਜਾਣਾ ਗੁਰਦੁਆਰੇ ਦਾ ਨਾਲ ਤੇ ਮੈਂ ਤਾਂ ਮੱਥਾ ਟੇਕਣਾ, ਮੈਂ ਉਹਨੂੰ ਮਸੀਤ 'ਤੇ ਲਿਆਂਦੇ ਹੁਣ ਮੱਥਾ ਉਹ ਕੱਟੜ ਪੁੜਾ ਨਹੀਂ ਹੈ, ਉਹਦੇ ਨਾਲ ਕਿਹਨੂੰ ਕਹਿੰਦੇ ਨੇ ਗੁਰੂ ਸਾਹਿਬ ਨਾਰਾਜ਼ ਨਹੀਂ ਹੁੰਦੇ। ਉਹ ਤੁਹਾਡੀ ਸ਼ਰਧਾ ਤੇ ਗੁਰੂ ਗ੍ਰੰਥ ਸਾਹਿਬ 'ਚ ਆ, ਪਰ ਤੁਸੀਂ ਨਾਲ ਜਿਹੜੇ ਆਏ ਹੋਏ ਨੇ ਉਹਨਾਂ ਨੂੰ ਸਤਿਕਾਰ ਦੇ, ਉਹਨਾਂ ਨੂੰ ਠੇਸ ਨਾ ਪਹੁੰਚੇ ਕਿ ਸਿੱਖ ਜਿਹੜੇ ਨੈਰੋ ਮਾਈਂਡਡ ਨੇ, ਸਿੱਖ ਬੜੇ ਇਹੋ ਜਿਹੇ ਕੱਟੜ ਨੇ, ਇਹੋ ਜਿਹੇ, ਅਸੀਂ ਉਹ ਨਹੀਂ ਬਣਨਾ ਚਾਹੁੰਦੇ। ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਭ ਮੈਂ ਜੋਤ ਜੋਤ ਹੈ ਸੋਇ ਤੇ ਇੱਦਾਂ ਚਾਨਣ ਸਭ ਮੈਂ ਚਾਨਣ, ਸਾਰਿਆਂ 'ਚ ਉਹੀ। ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਿਆ, ਦੇਵਰਾ ਮਹਿਸੂਸ ਹੋਈ ਪੂਜਾ ਔਰ ਨਮਾਜ਼ ਹੋਈ, ਮਾਨਕ ਦੀ ਜਾਤ ਸਭ ਏਕੇ ਪਛਾਣ ਹੋਈ। ਕਿੰਨਾ ਸੋਹਣਾ ਮਹਾਰਾਜ ਲਿਖਿਆ। ਦੇਵਰਾ ਤੇ ਮਸੀਤ ਵਿੱਚ ਕੋਈ ਫਰਕ ਨਹੀਂ ਦੱਸਦਾ, ਕਿਉਂਕਿ ਇਨਸਾਨ ਦੇ ਅੰਦਰ ਸਾਰੇ ਇਨਸਾਨ ਨੇ, ਭਾਵੇਂ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਕੋਈ ਆ, ਉਹਦੇ ਅੰਦਰ ਸਾਰਿਆਂ ਦੇ ਇੱਕੋ ਹੀ ਜੋਤ ਹੈ। ਉਹਨਾਂ 'ਚ ਮੁਸਲਮਾਨਾਂ 'ਚ ਅਲੱਗਾ ਜੋਤ ਨਹੀਂ, ਹਿੰਦੂਆਂ 'ਚ ਅਲੱਗਾ ਜੋਤ ਨਹੀਂ, ਸਿੱਖਾਂ 'ਚ ਅਲੱਗਾ ਜੋਤ ਨਹੀਂ, ਕ੍ਰਿਸਚਨ 'ਚ ਅਲੱਗਾ ਜੋਤ ਨਹੀਂ, ਸਭ ਮੈਂ ਜੋਤ ਜੋਤ ਹੈ ਸੋਚ ਤੇ ਚਾਨਣ। ਤਾਂ ਅਸੀਂ ਤਾਂ ਜੋਤ ਅੱਗੇ ਝੁਕ ਝੁਕਣਾ ਆ, ਨਾ ਕਿ ਸਰੀਰ ਅੱਗੇ ਅੱਗੇ ਝੁਕਣਾ। ਇਹ ਹੈ ਗੁਰਮੁਖੋ, ਇਹ ਫਿਲਾਸਫੀ ਹੈ।